ਕਬੀਰ ਵੈਸਾ ਕੋ ਨਹੀਂ ਇਹ ਤਨ ਦੇਵੈ ਫੂਕ, ਅੰਧਾ ਲੋਗ ਨ ਜਾਣਈ ਰਹਿਓ ਕਬੀਰਾ ਕੂਕ। ਇਹ ਸ਼ਲੋਕ ਕਬੀਰ ਸਾਹਿਬ ਦਾ ਉਚਾਰਨ ਕੀਤਾ ਹੋਇਆ ਚੁਰਾਸੀ ਨੰਬਰ ਸ਼ਲੋਕ ਹੈ। ਇਸ ਸ਼ਲੋਕ ਅੰਦਰ ਵੀ ਸਤਿਗੁਰੂ ਕਬੀਰ ਸਾਹਿਬ ਲਿਖਦੇ ਨੇ ਕਿ ਇੱਦਾਂ ਦਾ ਕੋਈ ਬਿਰਲਾ ਹੀ ਇਨਸਾਨ ਹੈ ਜਿਹੜਾ ਇਸ ਧਨ ਦੇ ਮੋਹ ਨੂੰ ਮੁਕਾਉਂਦਾ ਹੈ। ਕੋਈ ਵਿਰਲਾ ਜਿਹੜਾ ਤਨ ਦੇ ਇਸ ਮੋਹ ਨੂੰ ਆਪਣੇ ਮਨ ਵਿੱਚੋਂ ਖਤਮ ਕਰ ਦਿੰਦਾ ਹੈ। ਇਹ ਬਿਰਲੇ ਮਨੁੱਖ ਨੇ, ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ। ਪਰ ਅੰਧਾ ਲੋਕ ਨਾ ਜਾਣਈ, ਇਹ ਜਿਹੜੀ ਦੁਨੀਆ ਹੈ ਇਹ ਮਾਇਆ ਦੇ ਮੋਹ ਵਿੱਚ ਪਾਤਸ਼ਾਹ ਕਹਿੰਦੇ ਨੇ ਆਤਮਿਕ ਤੌਰ ਤੇ ਸੁਰਤ ਕਰਕੇ ਅੰਨ੍ਹੀ ਹੋ ਚੁੱਕੀ ਹੈ, ਜਿਸ ਕਰਕੇ ਜਿਹੜਾ ਪਰਮਾਤਮਾ ਦੇ ਮਿਲਾਪ ਵਾਲਾ ਰਸਤਾ ਹੈ, ਸਤਿਗੁਰੂ ਜੀ ਕਹਿੰਦੇ ਨੇ ਉਹ ਨਜ਼ਰ ਨਹੀਂ ਆ ਰਿਹਾ। ਮੋਹ ਵਿੱਚ ਫਸੇ ਹੋਏ ਮਨੁੱਖ ਨੂੰ ਪਰਮਾਤਮਾ ਦੇ ਮਿਲਾਪ ਵਾਲਾ ਜ਼ਿੰਦਗੀ ਦਾ ਸਹੀ ਰਾਹ ਹੈ ਜਿਹੜਾ ਉਹ ਨਜ਼ਰ ਨਹੀਂ ਆ ਰਿਹਾ। ਅੰਧਾ ਲੋਕ ਨਾ ਜਾਣੇ, ਜ਼ਿੰਦਗੀ ਦੇ ਅਸਲ ਅਰਥਾਂ ਨੂੰ ਅਗਿਆਨਤਾ ਵਿੱਚ ਫਸਿਆ ਹੋਇਆ ਬੰਦਾ ਸਮਝ ਨਹੀਂ ਰਿਹਾ। ਰਹਿਓ ਕਬੀਰਾ ਕੂਕ, ਕਬੀਰ ਸਾਹਿਬ ਕਹਿੰਦੇ ਨੇ ਤੇ ਮੈਂ ਉੱਚੀ ਉੱਚੀ ਆਵਾਜ਼ਾਂ ਮਾਰ ਕੇ ਇਹਨਾਂ ਭੋਲੇ ਲੋਕਾਂ ਨੂੰ ਇਹ ਗੱਲ ਸਮਝਾਉਣ ਦੀ ਕੋਸ਼ਿਸ਼ ਕਰ ਰਿਹਾ ਕਿ ਜ਼ਿੰਦਗੀ ਬਹੁਤ ਮਹਿੰਗੀ ਹੈ, ਮਨੁੱਖਾ ਜਨਮ ਬੜਾ ਕੀਮਤੀ ਹੈ ਤੇ ਇਸ ਸਰੀਰ ਨੂੰ ਉਸ ਪਰਮਾਤਮਾ ਦੀ ਯਾਦ ਵਿੱਚ ਜੁੜਨ ਵਾਸਤੇ ਵਰਤ। ਇਸ ਸਰੀਰ ਦਾ ਮੋਹ ਤਿਆਗ ਕੇ ਪਰਮਾਤਮਾ ਦੀ ਪ੍ਰੀਤ ਆਪ ਦੇ ਅੰਦਰ ਪੈਦਾ ਕਰ, ਸਤਿਗੁਰ ਕਹਿੰਦੇ ਨੇ। ਜਿੰਨਾ ਚਿਰ ਰੱਬੀ ਪ੍ਰੀਤ ਪੈਦਾ ਨਹੀਂ ਹੁੰਦੀ, ਸਤਿਗੁਰੂ ਜੀ ਸਮਝਾ ਰਹੇ ਨੇ ਕਿ ਇਹ ਜੀਵਨ ਨੇ ਸਫਲ ਨਹੀਂ ਹੋਣਾ, ਜ਼ਿੰਦਗੀ ਕਿਸੇ ਲੇਖੇ ਵਿੱਚ ਨਹੀਂ ਪੈਣੀ, ਕਿਉਂਕਿ ਜ਼ਿੰਦਗੀ ਸਫਲ ਹੀ ਤਾਂ ਹੋ ਸਕਦੀ ਹੈ ਜੇ ਵਾਹਿਗੁਰੂ ਪਰਮੇਸ਼ਰ ਦਾ ਨਾਮ ਜਪਿਆ ਜਾਵੇ, ਸੁਰਤ ਕਰਕੇ ਸ਼ਬਦ ਨੂੰ ਕਮਾਇਆ ਜਾਊ। ਪਰ ਸਤਿਗੁਰ ਕਹਿੰਦੇ ਨੇ ਜਿਹੜਾ ਸੰਸਾਰਕ ਢਾਂਚਾ ਹੈ, ਇਸ ਢਾਂਚੇ ਦੇ ਅੰਦਰ, ਇਸ ਸੰਸਾਰ ਦੇ ਅੰਦਰ ਅਗਿਆਨਤਾ ਦਾ ਫੈਲਾਅ ਹੈ, ਕਰਮ ਕਾਂਡਾਂ ਦਾ ਬੋਲਬਾਲਾ ਹੈ, ਜਿਹਦੇ ਕਰਕੇ ਇਨਸਾਨ ਕਰਮ ਕਾਂਡਾਂ ਵਿੱਚ ਫਸਿਆ ਹੋਇਆ ਸੁਰਤ ਕਰਕੇ ਅੰਨ੍ਹਾ ਹੋ ਚੁੱਕਿਆ ਹੈ। ਉਹਨੂੰ ਸ਼ਬਦ ਦਾ ਇਸ਼ਾਰਾ ਸਮਝ ਨਹੀਂ ਆਉਂਦਾ। ਪਰਮਾਤਮਾ ਦੀ ਬੰਦਗੀ ਛੱਡ ਕੇ ਕਰਮ ਕਾਂਡਾਂ ਵਿੱਚ ਫਸਿਆ ਹੋਇਆ ਬੰਦਾ ਜ਼ਿੰਦਗੀ ਨੂੰ ਬਰਬਾਦੀ ਦੇ ਰਾਹ 'ਤੇ ਲਿਜਾ ਰਿਹਾ।
ਪਰਮਾਤਮਾ ਦੀ ਭਗਤੀ ਤਿਆਗੀ ਹੋਈ ਹੈ ਤੇ ਕਰਮ ਕਾਂਡਾਂ ਦਾ ਸਹਾਰਾ ਲਈ ਬੈਠਾ ਬੰਦਾ, ਇਸ ਕਰਕੇ ਅੰਨ੍ਹਾ ਹੈ। ਮਹਾਰਾਜ ਕਹਿੰਦੇ ਗਿਆਨ ਦੀ ਅੱਖ ਨਹੀਂ ਹੈ। ਅਗਿਆਨਤਾ ਦੇ ਹਨੇਰੇ ਵਿੱਚ ਅੰਨ੍ਹਾ ਹੋਇਆ ਹੋਇਆ ਪਰਮਾਤਮਾ ਨੂੰ ਪਾਉਣਾ ਚਾਹੁੰਦਾ ਹੈ, ਪਰ ਮਹਾਰਾਜ ਕਹਿੰਦੇ ਨੇ ਪਰਮਾਤਮਾ ਅਗਿਆਨਤਾ ਨੂੰ ਆਧਾਰ ਬਣਾ ਕੇ ਨਹੀਂ ਪਾਇਆ ਜਾਣਾ। ਉਸ ਮਾਲਕ ਨੂੰ ਪਾਉਣ ਵਾਸਤੇ ਗਿਆਨਵਾਨ ਹੋਣਾ ਪਊਗਾ। ਗਿਆਨ ਹੀ ਅੰਦਰ ਬੈਰਾਗ ਪੈਦਾ ਕਰਦਾ ਤੇ ਬੈਰਾਗ ਵਿੱਚ ਕੀਤੀ ਹੋਈ ਬੰਦਗੀ ਪਰਮਾਤਮਾ ਨੂੰ ਪਾਉਣ ਦੇ ਵਿੱਚ ਸਾਡੀ ਸਹਾਇਤਾ ਕਰਦੀ ਹੈ। ਇਸ ਲਈ ਸਤਿਗੁਰ ਕਹਿੰਦੇ ਨੇ ਅੰਧਾ ਲੋਕ ਨਾ ਜਾਣਈ। ਅਗਿਆਨਤਾ ਵਿੱਚ ਅੰਨ੍ਹਾ ਹੋਇਆ ਹੋਇਆ ਬੰਦਾ ਗੱਲ ਸਮਝ ਨਹੀਂ ਰਿਹਾ। ਰਹਿਓ ਕਬੀਰਾ ਕੂਕ, ਕਬੀਰ ਆਵਾਜ਼ਾਂ ਮਾਰ ਮਾਰ ਸਮਝਾ ਰਿਹਾ ਕਿ ਬੰਦਿਆ ਕਰਮਕਾਂਡ ਛੱਡ ਦੇ, ਪਰਮਾਤਮਾ ਦੀ ਬੰਦਗੀ ਕਰ। ਸਿਮਰਨ ਤੋਂ ਬਿਨਾਂ ਜੀਵਨ ਹੈ ਜਿਹੜਾ ਇਹ ਬੇਕਾਰ ਹੈ। ਇਹ ਗੱਲ ਹੈ ਵੀ ਸੱਚ, ਜੇ ਤੁਸੀਂ ਕਿਸੇ ਅਗਿਆਨੀ ਬੰਦੇ ਨੂੰ ਗਿਆਨ ਦੀ ਗੱਲ ਦੱਸੋਗੇ ਨਾ, ਉਹ ਬੰਦਾ ਆਪਣੀ ਸਿਆਣਪ ਦੇ ਘੋੜੇ ਦੌੜਾਉਂਦਾ। ਪਰ ਸਤਿਗੁਰੂ ਜੀ ਕਹਿੰਦੇ ਨੇ ਕਦੇ ਉਹ ਜਿਹੜਾ ਜ਼ਿੰਦਗੀ ਦਾ ਅਸਲ ਅਰਥ ਸਮਝਾਉਣ ਵਾਲੀ ਵਿਚਾਰ ਹੈ, ਉਸ ਵਿਚਾਰ ਨੂੰ ਸੁਣਦਾ ਨਹੀਂ ਹੈ। ਇਹ ਕੰਨੋਂ ਸੁਣਦਾ, ਦੂਏ ਕੰਨੋਂ ਕੱਢ ਦਿੰਦਾ। ਅਗਿਆਨਤਾ ਦੇ ਹਨੇਰੇ ਵਿੱਚ ਫਸਿਆ ਬੰਦਾ ਅੰਨ੍ਹਾ ਹੋ ਚੁੱਕਿਆ। ਪਾਤਸ਼ਾਹ ਕਹਿੰਦੇ ਨੇ ਉਹਦੇ ਪਰਮਾਤਮਾ ਦੇ ਮਿਲਾਪ ਵਾਲਾ ਜਿਹੜਾ ਇਹ ਰਾਹ ਹੈ ਉਹਨੂੰ ਨਜ਼ਰ ਨਹੀਂ ਆ ਰਿਹਾ ਕਿ ਪਰਮਾਤਮਾ ਨੂੰ ਕਿਹੜੇ ਰਾਹ ਤੇ ਤੁਰ ਕੇ ਮਿਲਿਆ ਜਾਣਾ। ਉਹਨੇ ਆਪਣੀ ਰਾਹ ਤਿਆਰ ਕੀਤੇ ਹੋਏ ਨੇ ਅਗਿਆਨੀ ਬੰਦੇ ਨੇ। ਪਰ ਸਤਿਗੁਰ ਕਹਿੰਦੇ ਨੇ ਗਿਆਨ ਲੈ ਕੇ ਪਰਮਾਤਮਾ ਦੇ ਜਿਹੜਾ ਪਰਮਾਤਮਾ ਦੇ ਮਿਲਾਪ ਵਾਲਾ ਰਸਤਾ ਹੈ ਉਹਦੀ ਪਛਾਣ ਹੋਣੀ ਹੈ। ਗੁਰੂ ਪਛਾਣ ਕਰਾ ਸਕਦਾ ਵੀ ਪਰਮਾਤਮਾ ਨੂੰ ਕਿਹੜੇ ਰਾਹ ਤੇ ਚੱਲ ਕੇ ਮਿਲ ਸਕਦੇ ਹਾਂ। ਇਸ ਸ਼ਲੋਕ ਅੰਦਰ ਕਬੀਰ ਸਾਹਿਬ ਇਹ ਸਮਝਾਉਂਦੇ ਨੇ।